ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਬਿਲਕੁਲ ਅੱਜ ਖਤਮ ਹੋ ਚੁੱਕੀਆਂ ਹਨ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਜਕਾਰਿਆਂ ਦੀ ਗੂੰਜ ਦੇ ਵਿੱਚ ਇੱਥੋਂ ਮਹਾਰਾਜ ਦਾ ਪ੍ਰਕਾਸ਼ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਉੱਤੇ ਦਰਬਾਰ ਦੇ ਵਿੱਚ ਲਿਆਇਆ ਜਾ ਰਿਹਾ ਹੈ ਔਰ ਇੱਕ ਬੰਨੇ ਬੈਂਡ ਵਾਜਾ ਵੀ ਨਾਲ ਫੌਜੀ ਵੀਰਾਂ ਵੱਲੋਂ ਵੱਜ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜਾਹੋ ਜਲਾਹ ਦੇ ਨਾਲ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਜਿਹੜੇ ਖੁੱਲ ਚੁੱਕੇ ਹਨ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਥੇ ਕੁਝ ਸ਼ਰਧਾਲੂ ਵੀ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਕਿ ਕਿਸ ਤਰ੍ਹਾਂ ਦਾ ਚਾਅ ਹੁੰਦਾ ਹੈ। ਇੰਤਜ਼ਾਰ ਦੀਆਂ ਘੜੀਆਂ ਅੱਜ ਖਤਮ ਹੋ ਗਈਆਂ ਹਨ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪੂਰੇ ਇੱਕ ਸਾਲ ਇੰਤਜ਼ਾਰ ਕਰਨ ਤੋਂ ਬਾਅਦ ਇਹ ਮੌਕਾ ਦੇਖਣ ਨੂੰ ਨਹੀਂ ਮਿਲਿਆ ਦੁਬਾਰਾ। ਇਹ ਮੌਕਾ ਸਾਰੀ ਸੰਗਤ ਇੱਕ ਸਾਲ ਇੰਤਜ਼ਾਰ ਕਰਦੀ ਹੈ ਜੀ। ਇਹ ਅੱਖਰਾਂ 'ਚ ਬਿਆਨ ਨਹੀਂ ਕਰ ਸਕਨੇ ਆ ਜੀ। ਇਹ ਭਾਵਨਾ ਨਹੀਂ ਸਿਰਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਤੋਂ ਜਿਹੜਾ ਚਾਅ ਹੈ ਉਹ ਚੱਖਿਆ ਨਹੀਂ ਜਾ ਰਿਹਾ। ਸੰਗਤਾਂ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ ਔਰ ਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਉਸ ਨੂੰ ਤਪ ਸਥਾਨ ਤੋਂ ਉੱਪਰ ਦਰਬਾਰ ਹਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ। ਬੈਂਡ ਵਾਜਿਆਂ ਦੀ ਗੂੰਜ ਇੱਕ ਬੰਨੇ ਪੈ ਰਹੀ ਹੈ, ਜਕਾਰਿਆਂ ਦੀ ਗੂੰਜ ਆ ਰਹੀ ਹੈ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਹਨ। ਤਕਰੀਬਨ ਲਗਭਗ ਹੇਮਕੁੰਟ ਸਾਹਿਬ 8 ਤੋਂ 10,000 ਸੰਗਤ ਜਿਹੜੀ ਹੈ ਅੱਜ 25 ਮਈ ਨੂੰ ਪਹੁੰਚ ਚੁੱਕੀ ਹੈ। ਬਿਲਕੁਲ ਤੁਸੀਂ ਜਕਾਰਿਆਂ ਦੀ ਗੂੰਜ ਜਿਹੜੀ ਦੇਖ ਸਕਦੇ ਹੋ ਔਰ ਆਰਮੀ ਵਾਲੇ ਵੀਰਾਂ ਵੱਲੋਂ ਵੀ ਵੱਡੀ ਸੇਵਾ ਜਿਹੜੀ ਹਰ ਸਾਲ ਨਿਭਾਈ ਜਾਂਦੀ ਹੈ, ਉਸੇ ਤਰ੍ਹਾਂ ਹੀ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜਾਹੋ ਜਲਾਲ ਦੇ ਨਾਲ ਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਉਹ ਲਿਜਾਇਆ ਜਾ ਰਿਹਾ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਅੱਜ ਮਹਾਰਾਜ ਦੇ ਕਵਾੜ ਜਿਹੜੇ ਖੁੱਲ ਚੁੱਕੇ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਜਕਾਰਿਆਂ ਦੀ ਗੂੰਜ ਤੁਸੀਂ ਸੁਣ ਸਕਦੇ ਹੋ। ਸੋ ਲੰਮੇ ਸਮੇਂ ਤੋਂ ਸੰਗਤਾਂ ਇੰਤਜ਼ਾਰ ਕਰਦੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਖੁੱਲਣ ਦੀ। ਅੱਜ 25 ਮਈ ਨੂੰ ਉਹ ਘੜੀ ਆ ਚੁੱਕੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਵਾਲੇ ਵੀਰਾਂ ਵੱਲੋਂ ਜਿਹੜੀ ਹਰ ਸਾਲ ਸੇਵਾ ਨਿਭਾਈ ਜਾ ਰਹੀ ਹੈ ਔਰ ਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਦੇ ਸਥਾਨ ਤੋਂ, ਸੁਖਾਸਨ ਸਾਹਿਬ ਤੋਂ ਲੈ ਕੇ ਅੱਜ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ ਉਹ ਦਰਬਾਰ ਹਾਲ ਦੇ ਵਿੱਚ ਸੰਗਤਾਂ ਦੇ ਲਈ ਲਿਜਾਇਆ ਜਾ ਰਿਹਾ ਹੈ ਔਰ ਅੱਜ ਗੁਰੂ ਮਹਾਰਾਜ ਦੇ ਜਿਹੜੇ ਕਵਾੜ ਹਨ, ਉਹ ਖੁੱਲ ਚੁੱਕੇ ਹਨ। ਜਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਓਪਨਿੰਗ ਹੋ ਚੁੱਕੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ। ਜਕਾਰਿਆਂ ਦੀ ਗੂੰਜ ਤੁਸੀਂ ਸੁਣ ਸਕਦੇ ਹੋ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪੁੱਜਦੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਔਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸੰਗਤ ਹੋਣ ਦੇ ਕਾਰਨ ਜਿਹੜਾ ਥੋੜਾ ਸੰਗਤਾਂ ਨੂੰ ਇੱਧਰ ਉੱਧਰ ਧੱਕਾ ਮੁੱਕੀ ਦਾ ਵੀ ਸਹਿਣਾ ਕਰਨਾ ਪੈ ਰਿਹਾ ਹੈ, ਸਾਹਮਣਾ ਕਰਨਾ ਪੈ ਰਿਹਾ ਹੈ ਔਰ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਹਨ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਕਾਰਿਆਂ ਦੀ ਗੂੰਜ ਦੇ ਵਿੱਚ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਹਨ, ਅੱਜ ਦਰਬਾਰ ਸਾਹਿਬ ਦੇ ਵਿੱਚ ਲਿਆਂਦੇ ਜਾ ਰਹੇ ਹਨ।
ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਏਗਾ।
ਤੁਸੀਂ ਜਕਾਰਿਆਂ ਦੀ ਗੂੰਜ ਸੁਣ ਸਕਦੇ ਹੋ।
ਯਾਤਰਾ ਸ਼ੁਰੂ ਹੋ ਚੁੱਕੀ ਹੈ ਤਾਂ ਜੈਕਾਰਿਆਂ ਦੀ ਗੂੰਜ ਲਗਾਤਾਰ। ਚਾਰ ਚੁਫੇਰੇ ਲੋਕ ਬਰਫੀਲੀ ਪਹਾੜੀਆਂ ਤੇ ਚੜੇ ਹੋਏ ਨੇ, ਉਹ ਵੀ ਨੰਗੇ ਪੈਰਾਂ ਦੇ ਨਾਲ। ਸਤਿ ਸ੍ਰੀ ਅਕਾਲ। ਦੇ ਦਰਸ਼ਨ ਕੀਤੇ ਜਾ ਰਹੇ ਨੇ। ਕੋਈ ਠੰਡ ਨਹੀਂ ਹੈ, ਕੋਈ ਕੁਛ ਨਹੀਂ ਹੈ, ਤਾਂ ਸਿਰਫ ਗੁਰੂ ਪ੍ਰਤੀ ਇਹ ਪਿਆਰ ਹੈ। ਸੋ ਸੰਗਤਾਂ ਦੇ ਵਿੱਚ ਸ਼ਰਧਾ, ਗੁਰੂ ਪ੍ਰਤੀ ਪਿਆਰ ਦੇਖ ਸਕਦੇ ਹੋ ਤੁਸੀਂ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ ਔਰ ਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਹੈ, ਉਹ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਅੱਜ ਦਰਬਾਰ ਸਾਹਿਬ ਦੇ ਵਿੱਚ ਲਿਜਾਂਦਾ ਜਾ ਰਿਹਾ ਹੈ, ਲੈ ਕੇ ਜਾ ਰਹੇ ਹਨ ਔਰ ਗੁਰੂ ਮਹਾਰਾਜ ਦੇ ਸਰੂਪ ਦੇ ਉੱਪਰ ਫੁੱਲਾਂ ਦੀ ਵਰਖਾ ਔਰ ਜਕਾਰਿਆਂ ਦੀ ਗੂੰਜ ਤੁਸੀਂ ਸੁਣ ਸਕਦੇ ਹੋ। ਲੰਮੇ ਸਮੇਂ ਤੋਂ ਸੰਗਤਾਂ ਇੰਤਜ਼ਾਰ ਕਰਦੀਆਂ ਹਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਇੰਤਜ਼ਾਰ ਕਰਦੀਆਂ ਹਨ ਕਿ ਕਦੋਂ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਹਨ, ਉਹ ਲੈ ਕੇ ਜਾਏ ਜਾਣਗੇ ਔਰ ਅਸੀਂ ਇਸ ਨੂੰ ਦਰਸ਼ਨ ਕਰਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ, ਉਹ ਹੇਮਕੁੰਟ ਸਾਹਿਬ ਪਹੁੰਚ ਚੁੱਕੀਆਂ ਹਨ ਔਰ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਦਰਬਾਰ ਦੇ ਵਿੱਚ ਲੈ ਕੇ ਜਾ ਰਹੇ ਹਨ। ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਤੁਸੀਂ ਦੇਖ ਸਕਦੇ ਹੋ, ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਲੈ ਕੇ ਜਾ ਰਹੇ ਹਨ।
ਜਕਾਰਿਆਂ ਦੀ ਗੂੰਜ ਬਿਲਕੁਲ ਤੁਸੀਂ ਸੁਣ ਸਕਦੇ ਹੋ ਔਰ ਸੰਗਤ ਬਹੁਤ ਜ਼ਿਆਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਰਫ਼ ਦੇ ਉੱਪਰ ਵੀ ਸੰਗਤ ਖੜੀ ਹੈ। ਹਾਲਾਂਕਿ ਬਹੁਤ ਹੀ ਸੰਗਤ ਜ਼ਿਆਦੀ ਹੈ, ਪਰ ਸੰਗਤ ਬੇਝਿਜਕ ਹੋ ਕੇ ਬਰਫ਼ ਦੇ ਉੱਪਰ ਖੜੀ ਹੈ। ਕਿਸੇ ਗੱਲ ਦੀ ਵੀ ਕੋਈ ਪ੍ਰੋਬਲਮ ਜਿਹੜੀ ਹੈ ਸੰਗਤ ਨੂੰ ਨਹੀਂ ਆ ਰਹੀ। ਸ਼ਰਧਾ ਭਾਵਨਾ ਦੇ ਨਾਲ ਸੰਗਤ ਜਿਹੜੀ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚੀ ਹੈ। ਓਏ ਹੋਏ, ਕੀ ਕਹਿਣਾ ਚਾਹੋਗੇ?
ਚੜ੍ਹਦੀਆਂ ਕਲਾ ਪਾਤਸ਼ਾਹ।
ਜਕਾਰਿਆਂ ਦੀ ਗੂੰਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਹਨ ਅੱਜ ਦਰਬਾਰ ਸਾਹਿਬ ਦੇ ਵਿੱਚ ਲਿਜਾਏ ਜਾ ਰਹੇ ਹਨ ਔਰ ਅੱਜ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਓਪਨਿੰਗ ਜਿਹੜੀ ਹੋ ਚੁੱਕੀ ਹੈ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਹਨ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੀ ਖੁਸ਼ੀ ਦਾ ਕਦੇ ਵੀ ਟਿਕਾਣਾ ਨਹੀਂ ਹਨ। ਜਕਾਰਿਆਂ ਦੀ ਗੂੰਜ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਉਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਹਨ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਥੋੜੇ ਸਮੇਂ ਵਾਸਤੇ ਸਮਾਂ ਯਾਤਰਾ ਜਿਹੜੀ ਖੁੱਲਦੀ ਹੈ, ਇੰਤਜ਼ਾਰ ਦੀਆਂ ਘੜੀਆਂ ਅੱਜ ਖਤਮ ਹੋ ਚੁੱਕੀਆਂ ਹਨ। ਕੀ ਕਹਿਣਾ ਚਾਹੋਗੇ?
ਬਸ ਮਹਾਰਾਜ ਦੇ ਦਰਸ਼ਨ ਕਰ ਲਏ ਆ, ਜੀਵਨ ਜਿਹੜਾ ਸਫਲ ਹੋ ਗਿਆ ਮਹਾਰਾਜ ਦੇ।
ਠੀਕ ਹੈ, ਕਿੰਨੇ ਟਾਈਮ ਤੋਂ ਯਾਤਰਾ ਕਰਨ ਆ ਰਹੇ ਹੋ?
ਇਹ ਭਾਈ ਹੋ ਗਏ 10 ਸਾਲ ਹੋ ਹੀ ਗਏ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ, ਬਿਲਕੁਲ ਤੁਸੀਂ ਦੇਖ ਠੀਕ ਹੈ ਜੀ,
ਮਹਾਰਾਜ ਲੈ ਆਉਂਦੇ ਆ, ਆਪਣੇ ਚਰਨਾਂ 'ਚ ਜਗ੍ਹਾ ਦਿੱਤੀ ਹੋਈ ਮਹਾਰਾਜ ਨੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਨੇ ਔਰ ਸੰਗਤਾਂ ਦੀ ਖੁਸ਼ੀ ਦਾ ਕਿਤੇ ਵੀ ਟਿਕਾਣਾ ਨਹੀਂ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਰਫ਼ ਦੀਆਂ ਪਹਾੜੀਆਂ, ਬਰਫੀਲੀਆਂ ਪਹਾੜੀਆਂ ਵਿੱਚ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਅੱਜ ਦਰਬਾਰ ਸਾਹਿਬ ਤੋਂ ਵਿੱਚ ਲਿਜਾਏ ਗਏ ਹਨ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਉਹ ਪੁੱਜੀਆਂ ਹਨ। ਸੰਗਤਾਂ ਦੀ ਖੁਸ਼ੀ ਦਾ ਕਿਤੇ ਵੀ ਟਿਕਾਣਾ ਨਹੀਂ ਹੈ, ਚਾਹੇ ਬਰਫ਼ ਹੋਵੇ, ਚਾਹੇ ਮੀਂਹ ਪੈ ਰਿਹਾ ਹੋਵੇ, ਹਲਕੀ ਹਲਕੀ ਬਾਰਿਸ਼ ਜਿਹੜੀ ਉਹ ਵੀ ਹੋ ਰਹੀ ਹੈ, ਪਰ ਸੰਗਤਾਂ ਉਹਨੂੰ ਅਣਦੇਖਿਆ ਕਰਕੇ ਜਿਹੜੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਹਨ। ਔਰ ਕੁਛ ਕੁ ਸਮੇਂ ਵਾਸਤੇ ਜਿਹੜੀ ਯਾਤਰਾ ਖੁੱਲਦੀ ਹੈ ਉਸ ਨੂੰ ਦੇਖਦੇ ਹੋਏ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਉਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜ ਗਈਆਂ ਹਨ। ਬਿਲਕੁਲ ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਜੀ ਜਲੰਧਰ ਤੋਂ ਆਇਆ ਜੀ।
ਠੀਕ ਹੈ, ਇੰਤਜ਼ਾਰ ਦੀਆਂ ਘੜੀਆਂ ਅੱਜ ਖਤਮ ਹੋ ਗਈਆਂ ਹਨ।
ਬਹੁਤ ਜੀ ਬਹੁਤ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਘੱਟੋ ਘੱਟ 30 35 ਵਾਰੀ ਮੇਰੀ ਯਾਤਰਾ ਹੋਏਗੀ।
ਠੀਕ ਹੈ ਜੀ, ਅੱਜ ਬਾਰਿਸ਼ ਵੀ ਹਲਕੀ ਹਲਕੀ ਹੋ ਰਹੀ ਆ, ਮੌਸਮ ਵੀ ਥੋੜਾ ਠੰਡਾ ਹੋ ਗਿਆ, ਮਨ ਦੇ ਵਿੱਚ ਕੋਈ ਡਰ ਤਾਂ ਨਹੀਂ ਸੀਗਾ?
ਤੇ ਗੁਰੂ ਸਾਹਿਬ ਮਿੱਠੀ ਮਿੱਠੀ ਬਾਤ ਹੋ ਰਹੀ ਹੈ। ਹਾਂਜੀ, ਡਰ ਕੋਈ ਨਹੀਂ।
ਠੀਕ ਹੈ, ਕਿਆ ਬਾਤ ਹੈ।
ਜਦੋਂ ਪਿਓ ਕੋ ਬੱਚਾ ਆਉਂਦਾ ਨਾ, ਕੋਈ ਡਰ ਨਹੀਂ ਹੁੰਦਾ ਪਿਓ ਕੋ।
ਠੀਕ ਹੈ,
ਉਹਦਾ ਆਸੇ ਪਾਸੇ ਡਰ ਹੁੰਦਾ ਹੈ, ਪਿਓ ਦੀ ਗੋਦ ਵਿੱਚ ਕੋਈ ਡਰ ਨਹੀਂ ਹੁੰਦਾ।
ਠੀਕ ਹੈ, ਠੀਕ ਹੈ। ਤੇ ਚੜ੍ਹਾਈ ਕਿੱਦਾਂ ਕਰਕੇ ਆਏ ਫਿਰ ਥੱਲਿਓਂ?
ਅੱਧੀ ਘੋੜੇ ਤੇ ਕੀਤੀ ਹੈ, ਬਾਕੀ ਪੈਦਲ ਆਏ ਆ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ। ਕਿੰਨੀ ਉਮਰ ਹੋ ਗਈ ਬਾਬਾ ਜੀ?
62 ਸਾਲ।
ਕੀ ਆ, ਤੁਸੀਂ ਦੇਖ ਸਕਦੇ ਹੋ ਕਿ 62 ਸਾਲ ਦੀ ਉਮਰ ਦੇ ਵਿੱਚ ਬਾਪੂ ਜੀ ਹੇਮਕੁੰਟ ਸਾਹਿਬ 35 ਵਾਰ ਜਿਹੜੀ ਯਾਤਰਾ ਕਰ ਚੁੱਕੇ ਹਨ ਔਰ ਅੱਜ ਵੀ ਓਪਨਿੰਗ ਤੇ ਪੁੱਜੇ ਹਨ। ਹੋਰ ਵੀ ਵੀਰ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਵੀਰ ਜੀ ਬਟਾਲੇ ਤੋਂ ਆਇਆ ਤੇ ਸਿਰਫ 5 ਮਿੰਟ, 5 ਨਹੀਂ, ਵੱਧ ਤੋਂ ਵੱਧ 2 ਜਾਂ ਮਿੰਟ, 2 ਮਿੰਟ ਦਾ ਫਰਕ ਪੈ ਗਿਆ ਸੀ ਓਪਨਿੰਗ ਦਾ, ਜਦੋਂ ਵਾਹਿਗੁਰੂ ਜੀ ਆਏ ਨੇ ਤੇ ਬਹੁਤ ਵਧੀਆ ਲੱਗਾ ਅੰਦਰ।
ਜੀ ਜੀ,
ਮਤਲਬ ਮੰਨੋਗੇ ਤੁਸੀਂ,
ਮਨ ਦੇ ਵਿੱਚ ਚਾਅ ਉਬਾਲ ਕਿੱਦਾਂ ਦੇ ਆ?
ਰੋਣਾ ਆ ਰਿਹਾ ਸੱਚੀ ਦੱਸਾਂ ਤਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਮੈਂ ਦੂਸਰੀ ਵਾਰ ਆਇਆ ਮਜ਼ਾ ਆ ਗਿਆ।
ਠੀਕ ਹੈ।
ਇਹੋ ਜਿਹੀ ਫੀਲ ਮੈਂ ਕਦੀ ਜ਼ਿੰਦਗੀ 'ਚ ਨਹੀਂ ਕਰ ਸਕਦਾ, ਇੰਨਾ ਸਕੂਨ ਮਿਲਦਾ ਨਾ। ਮੈਂ ਇਹ ਕਹਿ ਰਿਹਾ, ਸਾਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਸਾਰੇ ਜਾਣੇ ਜ਼ਰੂਰ ਇੱਕ ਵਾਰ ਆਇਓ ਤੇ ਇੱਕ ਵਾਰ ਮੇਰੇ ਵੱਲੋਂ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਮਨ ਦੇ ਵਿੱਚ ਖੁਸ਼ੀ ਇੰਨੀ ਹੈ ਕਿ ਖੁਸ਼ੀ ਦੇ ਮਾਰੇ ਸੰਗਤਾਂ ਜਿਹੜੀ ਅੱਖਾਂ ਦੇ ਵਿੱਚ ਹੰਝੂ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੀ ਖੁਸ਼ੀ ਦਾ ਕਿਤੇ ਵੀ ਟਿਕਾਣਾ ਨਹੀਂ ਹੈ। ਅੱਗੇ ਹੋਰ ਵੀ ਤੁਹਾਨੂੰ ਵਿਊ ਦਿਖਾਉਣੇ ਆ ਕਿ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਅੱਜ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਓਪਨਿੰਗ ਹੋ ਚੁੱਕੀ ਹੈ ਔਰ 22 ਤਰੀਕ ਨੂੰ ਜਿਹੜਾ ਪਹਿਲਾ ਜਥਾ ਰਵਾਨਾ ਹੋਇਆ ਸੀਗਾ ਗੁਰਦੁਆਰਾ ਰਿਸ਼ੀਕੇਸ਼ ਤੋਂ ਔਰ ਵੱਖ-ਵੱਖ ਪੜਾਅ ਕਰਦੇ ਗੁਰਦੁਆਰਾ ਗੋਬਿੰਦ ਧਾਮ ਘਾਟ ਔਰ ਅੱਜ ਜਥਾ ਜਿਹੜਾ ਹੈ ਪੰਜ ਪਿਆਰਿਆਂ ਦਾ ਉਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜਿਆ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਜਿਹੜੇ ਸਰੂਪ ਹਨ ਉਹਨਾਂ ਨੂੰ ਦਰਬਾਰ ਹਾਲ ਦੇ ਵਿੱਚ ਲੈ ਕੇ ਸੰਗਤਾਂ ਦੇ ਬਿਰਾਜਮਾਨ ਕੀਤਾ ਗਿਆ ਕਿ ਸੰਗਤਾਂ ਜਿਹੜੀਆਂ ਹਨ ਨਤਮਸਤਕ ਹੋ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਬਰਫ਼ ਦੀਆਂ ਪਹਾੜੀਆਂ ਦੇ ਵਿੱਚ ਢਕਿਆ ਹੋਇਆ ਪੂਰਾ ਹੇਮਕੁੰਟ ਸਾਹਿਬ ਦਾ ਸਥਾਨ ਔਰ ਪੂਰੀ ਤਰ੍ਹਾਂ ਬਰਫ਼ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੋਂ ਇਸ ਟਾਈਮ ਹੈ, ਪਰ ਸੰਗਤਾਂ ਨੂੰ ਕਿਸੇ ਵੀ ਚੀਜ਼ ਦਾ ਜਿਹੜਾ ਕੋਈ ਵੀ ਨਹੀਂ ਹੈ ਕਿ ਬਰਫ਼ ਹੈ ਜਾਂ ਬਾਰਿਸ਼ ਹੋ ਰਹੀ ਹੈ। ਸੰਗਤਾਂ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਹਨ। ਸਾਹਮਣੇ ਤੁਸੀਂ ਦੇਖ ਸਕਦੇ ਹਨ ਨੌਜਵਾਨ ਵੀਰ ਹਨ ਔਰ ਇੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਬਜ਼ੁਰਗ ਬੱਚੇ ਜਿਹੜੇ ਹਨ ਉਹ ਵੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੇ ਹਨ ਔਰ ਸੰਗਤਾਂ ਦੇ ਮਨ ਦੇ ਵਿੱਚ ਚਾਅ ਇੰਨਾ ਹੈ ਕਿ ਸੰਗਤਾਂ ਦੀ ਖੁਸ਼ੀ ਦਾ ਕੋਈ ਵੀ ਜਿਹੜਾ ਟਿਕਾਣਾ ਨਹੀਂ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਫੌਜੀ ਵੀਰਾਂ ਵੱਲੋਂ ਬੈਂਡ ਜਿਹੜਾ ਹੈ ਉਹ ਵੀ ਵਜਾਇਆ ਜਾ ਰਿਹਾ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਫੌਜੀ ਵੀਰਾਂ ਵੱਲੋਂ ਬੈਂਡ ਵਜਾਇਆ ਜਾ ਰਿਹਾ ਹੈ ਓਪਨਿੰਗ ਦੀ ਖੁਸ਼ੀ ਦੇ ਵਿੱਚ। ਅੱਜ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪਾਂ ਦੀ ਜਿਹੜੀ ਓਪਨਿੰਗ ਹੋ ਚੁੱਕੀ ਹੈ। ਥੋੜਾ ਤੁਹਾਨੂੰ ਫੌਜੀ ਬੈਂਡ ਦਾ ਵਿਊ ਵੀ ਦਿਖਾਉਣੇ ਹਾਂ ਔਰ ਸਾਊਂਡ ਦਾ ਜਿਹੜਾ ਚੀਜ਼ਾਂ ਵਜਾ ਰਹੇ ਹਨ ਜਿਹੜੀ ਧੁਨ ਦੇ ਵਿੱਚ, ਉਹ ਧੁਨ ਵੀ ਤੁਹਾਨੂੰ ਸੁਣਾਉਣੇ ਹਾਂ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਫੌਜੀ ਵੀਰਾਂ ਵੱਲੋਂ ਜਿਹੜਾ ਬੈਂਡ ਇੱਥੇ ਵਜਾਇਆ ਜਾ ਰਿਹਾ ਹੈ ਗੁਰੂ ਮਹਾਰਾਜ ਦੀ ਖੁਸ਼ੀ ਦੇ ਵਿੱਚ ਔਰ ਸਾਡੇ ਨਾਲ ਤੇ ਨੌਜਵਾਨ ਵੀਰ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਅੱਜ ਜਿਹੜੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਹਨ, ਕੀ ਕਹਿਣਾ ਚਾਹੋਗੇ?
ਬਿਲਕੁਲ, ਇੰਤਜ਼ਾਰ ਦੀ ਘੜੀਆਂ ਖਤਮ ਹੋ ਗਈਆਂ ਨੇ ਤੇ ਗੁਰੂ ਮਹਾਰਾਜ ਨੇ ਦਰਸ਼ਨ ਦਿੱਤੇ ਨੇ ਤੇ ਓਪਨਿੰਗ ਹੋ ਗਈ ਹੈ ਫਿਲਹਾਲ। ਬਾਕੀ ਰਸਤੇ ਠੀਕ ਨੇ ਬਿਲਕੁਲ, ਬਰਫ਼ ਵੀ ਥੋੜੀ ਘੱਟ ਹੈ ਇਸ ਵਾਰ ਤੇ ਜੋ ਜੋ ਮਤਲਬ ਜਿਹੜੇ ਬਜ਼ੁਰਗ ਲੋਕ ਨੇ ਉਹ ਆਰਾਮ ਨਾਲ ਆ ਸਕਦੇ ਨੇ।
ਜੀ ਜੀ ਜੀ।
ਮਨ ਦੇ ਵਿੱਚ ਚਾਅ ਕਿਦਾਂ ਦਾ?
ਚਾਅ ਤੇ ਬਹੁਤ ਹੈ, ਹਰ ਕਿਸੇ ਦਾ ਮਨ ਕਰਦਾ ਕਿ ਆ ਕੇ ਗੁਰੂ ਮਹਾਰਾਜ ਕੋਲੋਂ ਮਿਲੋ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜਿਹੜਾ ਚਾਅ ਹੈ ਸੰਗਤਾਂ ਦੇ ਵਿੱਚ। ਮੈਂ ਸਾਹਮਣੇ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਸਰੋਵਰ ਦਾ ਵਿਊ ਜਿਹੜਾ ਵੀ ਵਿਖਾਇਆ ਜਾਵੇ ਕਿ ਬਰਫ਼ ਦੀ ਪਰਤ ਦੇ ਵਿੱਚ ਜਿਹੜਾ ਸਰੋਵਰ ਢੱਕਿਆ ਹੋਇਆ ਹੈ, ਪਰ ਫਿਰ ਵੀ ਸੰਗਤਾਂ ਜਿਹੜੀਆਂ ਹਨ ਉਹ ਇਸ਼ਨਾਨ ਕਰ ਰਹੀਆਂ ਹਨ। ਚਾਹੇ ਜਿੰਨਾ ਮਰਜ਼ੀ ਜਲ ਕੁੰਟ ਜਿਹੜਾ ਠੰਡਾ ਹੋਵੇ ਜਾਂ ਬਰਫ਼ ਹੋਵੇ, ਪਰ ਸੰਗਤਾਂ ਫਿਰ ਵੀ ਇਸ਼ਨਾਨ ਕਰ ਰਹੀਆਂ ਹਨ, ਚੁੱਭੀਆਂ ਲਾ ਰਹੀਆਂ ਹਨ ਲਗਾਤਾਰ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਔਰ ਇਸ਼ਨਾਨ ਕਰਕੇ ਆਪਣੀਆਂ ਜਿਹੜੀਆਂ ਭਾਵਨਾਵਾਂ ਪੂਰੀਆਂ ਕਰਨੀਆਂ ਹਨ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਕੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਅੱਜ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਓਪਨਿੰਗ ਜਿਹੜੀ ਹੋ ਚੁੱਕੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪੁੱਜੀਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਾ ਵਿਊ, ਕਿਉਂਕਿ ਲੰਮੇ ਸਮੇਂ ਤੋਂ ਸੰਗਤਾਂ ਜਿਹੜੀਆਂ ਇੰਤਜ਼ਾਰ ਕਰਦੀਆਂ ਹਨ ਯਾਤਰਾ ਖੁੱਲਣ ਦਾ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.